SYL ਦਾ ਮੁੱਦਾ ਜੀ ਇੱਕ ਵਾਰ ਫੇਰ ਢਿੱਲੋਂ ਸਾਹਿਬ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ।
SYL ਦੇ ਮੁੱਦੇ ਦੇ ਉੱਤੇ 28 ਦਸੰਬਰ ਨੂੰ ਮੀਟਿੰਗ ਸੱਦ ਲਈ ਗਈ ਹੈ। ਮੁੱਖ ਮੰਤਰੀ ਦੋਵਾਂ ਸੂਬਿਆਂ ਦੇ ਹੋਣਗੇ, ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਹੋਣਗੇ ਤੇ ਸ਼ੇਖਾਵਤ ਸਾਹਿਬ ਦਾ ਬਿਆਨ ਚਰਚਾ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਸਹਿਮਤੀ ਨਾ ਬਣੀ ਤਾਂ ਫਿਰ ਜਿਹੜਾ ਕੋਰਟ ਵਾਲਾ, Supreme Court ਵਾਲਾ ਫੈਸਲਾ ਹੈ, ਜੋ ਉਹਨਾਂ ਨੇ ਆਦੇਸ਼ ਦਿੱਤੇ ਹੋਏ ਨੇ, ਉਹ ਲਾਗੂ ਹੋ ਜਾਵੇਗਾ।
ਇਸ ਵੇਲੇ ਜੇ ਪੰਜਾਬ ਦੇ ਵਿੱਚ ਇਹਦਾ ਕੋਈ ਢੰਗ ਕੱਢੋ, ਕੋਈ ਹੱਲ ਕੱਢੋ। ਪਾਣੀ ਕਿੰਨਾ ਹੈ ਉਹਦੇ ਵਾਲੇ ਪਾਸੇ ਕੋਈ ਨਹੀਂ ਜਾਂਦਾ। ਜਦੋਂ ਪਾਣੀ ਵੰਡਿਆ ਸੀ ਉਦੋਂ ਕਿੰਨਾ ਹੈ? ਰਿਪੇਰੀਅਨ ਸਿਧਾਂਤ ਇਹ ਕਹਿੰਦਾ ਕਿ 25 ਸਾਲ ਬਾਅਦ ਉਹਨੂੰ ਦੁਬਾਰਾ ਰਿਵਿਊ ਕੀਤਾ ਜਾਵੇ। ਤਕਰੀਬਨ 38 ਸਾਲ ਹੋ ਗਏ, ਇਹ ਤੇ ਰਿਵਿਊ ਨਹੀਂ ਹੋਇਆ ਕਿ ਇਸ ਵੇਲੇ ਪਾਣੀ ਹੈ ਕਿੰਨਾ ਤੇ ਹਰਿਆਣੇ ਨੂੰ ਕਿੰਨਾ ਮਿਲਦਾ।
ਹੂੰ ਜੀ।
ਉਹ ਕਹਿੰਦੇ ਜੀ ਜਿੰਨਾ ਪਰਸੈਂਟੇਜ ਦੇ ਹਿਸਾਬ ਨਾਲ ਮੰਨ ਲਓ ਸਾਡੇ ਕੋਲੇ 20 ਮਿਲੀਅਨ ਏਕੜ ਫੁੱਟ ਪਾਣੀ ਸੀ,
ਹੂੰ
60-40 ਦੇ ਹਿਸਾਬ ਨਾਲ ਹਰਿਆਣੇ ਨੂੰ ਮਿਲਿਆ, ਉਹਦੇ ਉੱਤੇ ਜਿੰਨਾ ਉਹਨਾਂ ਨੂੰ ਮਿਲਿਆ ਉਹ ਪਾਣੀ ਉਹਨਾਂ ਕੋਲ ਰਹੇ।
ਹੂੰ ਜੀ।
ਤੇ ਉਹ ਕਹਿੰਦੇ ਵੀ ਜਿੰਨਾ ਉਦੋਂ ਸਾਨੂੰ ਮਿਲਿਆ ਸੀ ਉਨਾ ਹੀ ਦਿਓ, ਤੁਹਾਡੇ ਕੋਲੇ ਜਿੰਨਾ ਮਰਜ਼ੀ ਰਹੇ।
ਜੀ।
ਸਹੀ ਤਰੀਕੇ ਨਾਲ ਨਾ ਨਜਿੱਠਿਆ ਗਿਆ। ਜਿਵੇਂ ਰਾਜੇਵਾਲ ਸਾਹਿਬ ਨੇ ਕਲੀਅਰ ਕਰਤਾ ਕਿ ਅਸੀਂ ਇਹਦਾ ਵਿਰੋਧ ਕਰਾਂਗੇ, ਇਸ ਵਿਰੋਧ ਦੇ ਵਿੱਚੋਂ ਪਹਿਲਾਂ ਪੰਜਾਬ ਬਹੁਤ ਭੁਗਤ ਗਿਆ, ਦੁਬਾਰਾ ਪੰਜਾਬ ਨੂੰ ਉਸ ਤਪਦੀ ਭੱਠੀ 'ਚ ਨਾ ਸੁੱਟਿਓ।
ਹੂੰ ਜੀ। SYL ਦਾ ਮੁੱਦਾ ਜੀ ਇੱਕ ਵਾਰ ਫੇਰ ਢਿੱਲੋਂ ਸਾਹਿਬ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ।
SYL ਦੇ ਮੁੱਦੇ ਦੇ ਉੱਤੇ 28 ਦਸੰਬਰ ਨੂੰ ਮੀਟਿੰਗ ਸੱਦ ਲਈ ਗਈ ਹੈ। ਮੁੱਖ ਮੰਤਰੀ ਦੋਵਾਂ ਸੂਬਿਆਂ ਦੇ ਹੋਣਗੇ, ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਹੋਣਗੇ ਤੇ ਸ਼ੇਖਾਵਤ ਸਾਹਿਬ ਦਾ ਬਿਆਨ ਚਰਚਾ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਸਹਿਮਤੀ ਨਾ ਬਣੀ ਤਾਂ ਫਿਰ ਜਿਹੜਾ ਕੋਰਟ ਵਾਲਾ, Supreme Court ਵਾਲਾ ਫੈਸਲਾ ਹੈ, ਜੋ ਉਹਨਾਂ ਨੇ ਆਦੇਸ਼ ਦਿੱਤੇ ਹੋਏ ਨੇ, ਉਹ ਲਾਗੂ ਹੋ ਜਾਵੇਗਾ। ਤੇ ਨਾਲ ਹੀ ਰਾਜੇਵਾਲ ਸਾਹਿਬ ਵੀ ਤੇ ਉਹਨਾਂ ਦੇ ਨਾਲ ਜਿਹੜੀਆਂ 4-5 ਜਥੇਬੰਦੀਆਂ ਨੇ ਉਹ ਵੀ ਲਗਾਤਾਰ ਸੰਘਰਸ਼ ਕਰ ਰਹੇ ਨੇ ਪਾਣੀਆਂ ਦੇ ਮੁੱਦੇ ਤੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਮੀਟਿੰਗ ਦਾ ਵਿਰੋਧ ਕਰਾਂਗੇ।
ਦੇਖੋ ਜਿਹੜਾ ਇਹ ਪਹਿਲਾਂ ਗੱਲ ਤਾਂ ਆਪਾਂ ਗਜੇਂਦਰ ਸਿੰਘ ਸ਼ੇਖਾਵਤ ਦੀ ਕਰ ਲਈਏ।
ਹੂੰ ਹੂੰ
ਪਹਿਲੀ ਗੱਲ ਤਾਂ ਜਿਹੜਾ ਪਾਣੀ ਹੈ ਇਹ ਰਾਜਾਂ ਦਾ ਵਿਸ਼ਾ ਹੈ।
ਜੀ।
ਕਹਿੰਦੇ ਅਸੀਂ ਆਹ ਕਰਨਾ ਹੈ,
ਹੂੰ
ਦੋਨਾਂ ਨੂੰ ਬਹਾ ਲਿਆ, ਆਹ ਕਰ ਲਿਆ, ਉਹ ਕਰ ਲਿਆ। ਸ਼ੇਖਾਵਤ ਸਾਹਿਬ ਤੁਸੀਂ ਵੀ ਪੰਜਾਬ ਦੇ ਇੰਚਾਰਜ
ਜੀ।
ਤੇ ਪੰਜਾਬ ਦੇ ਵਿੱਚ ਹੀ ਤੁਸੀਂ ਇਹ ਗੱਲ ਕੀਤੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਤੇ ਉੱਥੇ ਦੂਜੇ ਪਾਸੇ ਤੁਸੀਂ ਇਸ ਗੱਲ ਦੇ ਵਿੱਚ ਆਉਂਦੇ ਹੀ ਨਹੀਂ।
ਕਿ ਅਸੀਂ ਕੀ ਕਰਨਾ ਹੈ। ਇਸ ਵੇਲੇ ਜੇ ਪੰਜਾਬ ਦੇ ਵਿੱਚ ਇਹਦਾ ਕੋਈ ਢੰਗ ਕੱਢੋ, ਕੋਈ ਹੱਲ ਕੱਢੋ। ਪਾਣੀ ਕਿੰਨਾ ਹੈ ਉਹਦੇ ਵਾਲੇ ਪਾਸੇ ਕੋਈ ਨਹੀਂ ਜਾਂਦਾ। ਜਦੋਂ ਪਾਣੀ ਵੰਡਿਆ ਸੀ ਉਦੋਂ ਕਿੰਨਾ ਹੈ? ਰਿਪੇਰੀਅਨ ਸਿਧਾਂਤ ਇਹ ਕਹਿੰਦਾ ਕਿ 25 ਸਾਲ ਬਾਅਦ ਉਹਨੂੰ ਦੁਬਾਰਾ ਰਿਵਿਊ ਕੀਤਾ ਜਾਵੇ। ਜਿੰਨੀ ਕੁ ਜਾਣਕਾਰੀ ਮੇਰੀ ਹੈ, ਉਹਦੇ ਮੁਤਾਬਕ 1985 ਤੋਂ ਬਾਅਦ ਤਕਰੀਬਨ 38 ਸਾਲ ਹੋ ਗਏ, ਇਹ ਤੇ ਰਿਵਿਊ ਨਹੀਂ ਹੋਇਆ ਕਿ ਇਸ ਵੇਲੇ ਪਾਣੀ ਹੈ ਕਿੰਨਾ ਤੇ ਹਰਿਆਣੇ ਨੂੰ ਕਿੰਨਾ ਮਿਲਦਾ
ਜੀ।
ਉਹ ਕਹਿੰਦੇ ਜੀ ਜਿੰਨਾ ਪਰਸੈਂਟੇਜ ਦੇ ਹਿਸਾਬ ਨਾਲ ਮੰਨ ਲਓ ਸਾਡੇ ਕੋਲੇ 20 ਮਿਲੀਅਨ ਏਕੜ ਫੁੱਟ ਪਾਣੀ ਸੀ, 60-40 ਦੇ ਹਿਸਾਬ ਨਾਲ ਹਰਿਆਣੇ ਨੂੰ ਮਿਲਿਆ, ਉਹਦੇ ਉੱਤੇ ਜਿੰਨਾ ਉਹਨਾਂ ਨੂੰ ਮਿਲਿਆ ਉਹ ਪਾਣੀ ਉਹਨਾਂ ਕੋਲ ਰਹੇ।
ਜੀ,
ਤੇ ਉਹ ਕਹਿੰਦੇ ਵੀ ਜਿੰਨਾ ਉਦੋਂ ਸਾਨੂੰ ਮਿਲਿਆ ਸੀ ਉਨਾ ਹੀ ਦਿਓ ਤੁਹਾਡੇ ਕੋਲੇ ਜਿੰਨਾ ਮਰਜ਼ੀ ਰਹੇ।
ਜੀ,
ਸੋ ਪਹਿਲਾਂ ਪਾਣੀ ਦੀ ਉਪਲਬਧਤਾ, ਇਹਨੂੰ ਜੇ ਸਹੀ ਤਰੀਕੇ ਨਾਲ ਨਾ ਨਜਿੱਠਿਆ ਗਿਆ, ਜਿਵੇਂ ਰਾਜੇਵਾਲ ਸਾਹਿਬ ਨੇ ਕਲੀਅਰ ਕਰਤਾ ਕਿ ਅਸੀਂ ਇਹਦਾ ਵਿਰੋਧ ਕਰਾਂਗੇ, ਇਸ ਵਿਰੋਧ ਦੇ ਵਿੱਚੋਂ ਪਹਿਲਾਂ ਪੰਜਾਬ ਬਹੁਤ ਭੁਗਤ ਗਿਆ ਦੁਬਾਰਾ ਪੰਜਾਬ ਨੂੰ ਉਸ ਤਪਦੀ ਭੱਠੀ 'ਚ ਨਾ ਸੁੱਟਿਓ।
ਜੀ,
ਮੇਰਾ ਖਿਆਲ ਹੈ ਕਿ ਪੰਜਾਬ ਤੇ ਹਰਿਆਣਾ ਗੱਲਬਾਤ ਰਾਹੀਂ ਇਹਦਾ ਕੋਈ ਹੱਲ ਕੱਢ ਲੇ, ਚੰਗਾ ਹੋਵੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।